pakistan ਨੇ ਦਿੱਤੀ ਵੱਡੀ ਧਮਕੀ, ਜਾਣੋ ਕੀ ਹੈ ਪੂਰਾ ਮਾਮਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update ਟੀਵੀ, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਫੌਜ ਮੁਖੀ ਅਸੀਮ ਮੁਨੀਰ ਦੇ ਦੁਆਰਾ ਵੱਡੀ ਧਮਕੀ ਦਿੱਤੀ ਗਈ ਹੈ। ਧਮਕੀ ਦਿੰਦੇ ਹੋਏ ਕਿਹਾ ਗਿਆ ਹੈ ਕਿ ਅ, pakistan ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਜੇਕਰ ਅ, ਅਸੀਂ ਡੁੱਬੇ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਡੁੱਬਾਂਗੇ, ਅਸੀਂ ਇਕੱਲੇ ਨਹੀਂ ਡੁੱਬਾਂਗੇ, ਜੇਕਰ ਅਸੀਂ ਡੁੱਬੇ ਤਾਂ ਅੱਧੀ ਦੁਨੀਆ ਨੂੰ ਨਾਲ ਲੈ ਕੇ ਜਾਵਾਂਗੇ। ਇਸ ਦੇ ਨਾਲ ਹੀ ਧਮਕੀ ਦਿੰਦੇ ਹੋਏ ਕਿਹਾ ਹੈ ਕਿ ਭਾਰਤ ਅ, ਸਿੰਧੂ ਨਦੀ ਭਾਰਤ ਦੀ ਜਾਇਦਾਦ ਨਹੀਂ ਹੈ, ਜੇਕਰ ਸਿੰਧੂ ਤੇ ਡੈਮ ਬਣਾਇਆ ਤਾਂ ਦਸ ਮਿਸਾਈਲਾਂ ਮਾਰ ਕੇ ਤੋੜ ਦਿਆਂਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਜੇ ਕੁਝ ਸਮੇਂ ਪਹਿਲਾਂ ਹੀ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਸੀ। ਕੁਝ ਸਮੇਂ ਪਹਿਲਾਂ ਹੀ ਭਾਰਤੀ ਸੈਨਾ ਨੇ ਪਾਕਿਸਤਾਨੀ ਆਰਮੀ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। pakistan ਦੇ ਸੌ ਕਿਲੋਮੀਟਰ ਅੰਦਰ ਤੱਕ ਜਾ ਕੇ ਦਾਖਲ ਹੋ ਕੇ ਕਈ ਆਤੰਕਵਾਦੀਆਂ ਦੇ ਠਿਕਾਣੇ ਜਿਹੜੇ ਨੇ ਉਹ ਤਬਾਹ ਕਰ ਦਿੱਤੇ ਸੀ। ਹੁਣ ਪਾਕਿਸਤਾਨੀ ਫੌਜ ਮੁਖੀ ਦੇ ਦੁਆਰਾ ਇਹ ਵੱਡੀ ਧਮਕੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਧਮਕੀ ਦਿੰਦੇ ਹੋਏ ਕਿਹਾ ਜਾ ਰਿਹਾ ਕਿ pakistan ਜਿਹੜਾ ਹੈ ਉਹ ਪਰਮਾਣੂ ਸ਼ਕਤੀ ਵਾਲਾ ਦੇਸ਼ ਹੈ, ਅਸੀਂ ਇਕੱਲੇ ਨਹੀਂ ਡੁੱਬਾਂਗੇ, ਜੇਕਰ pakistan ਡੁੱਬਦਾ ਹੈ ਤੇ ਅੱਧੀ ਦੁਨੀਆ ਨੂੰ ਨਾਲ ਲੈ ਕੇ ਜਾਵਾਂਗੇ। ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਸਿੰਧੂ ਨਦੀ ਭਾਰਤ ਦੀ ਜਿਹੜੀ ਹੈ ਜਾਇਦਾਦ ਨਹੀਂ ਹੈ, ਜੇਕਰ ਸਿੰਧੂ ਤੇ ਡੈਮ ਬਣਾਇਆ ਤਾਂ ਦਸ ਮਿਸਾਈਲਾਂ ਨੂੰ ਮਾਰ ਕੇ ਤੋੜ ਦਿਆਂਗੇ।